ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara sahib boutique house ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਪਲੀਜ਼ ਸਾਰੇ ਭੈਣ ਭਰਾਵਾਂ ਨੂੰ ਪਹਿਲਾਂ ਰਿਕੁਐਸਟ ਆ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੇ ਸੂਟ ਕਿੱਦਾਂ ਦੇ ਲੱਗ ਰਹੇ ਨੇ। ਅੱਜ ਆਪਾਂ ਦਿਖਾਵਾਂਗੇ ਤੁਹਾਨੂੰ ਵਰਕ ਵਾਲੇ ਕਾਟਨ ਦੇ ਸੂਟ। ਬਿਲਕੁਲ ਹੰਡਰਡ ਪਰਸੈਂਟ ਕਾਟਨ ਹੋਊਗੀ, ਬੁਟੀਕ ਪੀਸ ਹੋਣਗੇ ਵਧੀਆ। ਜਿਹੜੇ ਆਪਾਂ ਪਹਿਲਾਂ ਤੁਹਾਨੂੰ ਇਹ ਸੂਟ ਦਿਖਾਣੇ, ਇਹਨਾਂ ਦਾ ਬਿਲਕੁਲ ਸਿੰਗਲ ਟਾਂਕੇ ਦਾ ਕੰਮ ਹੋਊਗਾ ਵਰਕ ਦਾ, ਬਹੁਤ ਜ਼ਿਆਦਾ ਫਿਨਿਸ਼ਿੰਗ ਦਾ ਵਰਕ ਹੋਊਗਾ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਪਹਿਲਾ ਕਲਰ ਹੈਗਾ ਆਪਣੇ ਕੋਲੇ ਫਰੋਜ਼ੀ, ਲਾਈਟ ਫਰੋਜ਼ੀ ਕਲਰ ਦਾ ਸੂਟ ਆ। ਗਰਮੀ ਵਾਲੇ ਸਾਰੇ ਸੂਟ ਨੇ, ਬਹੁਤ ਜ਼ਿਆਦਾ ਸੋਹਣੇ ਮਿੱਠੇ ਮਿੱਠੇ ਰੰਗ ਨੇ। ਪਹਿਲਾ ਕਲਰ ਹੈਗਾ ਆਪਣੇ ਕੋਲੇ ਲਾਈਟ ਫਰੋਜ਼ੀ ਕਲਰ ਦਾ ਸੂਟ। ਸੂਟ ਬਹੁਤ ਜ਼ਿਆਦਾ ਲਾਈਟ weight ਨੇ, ਬਹੁਤ ਜ਼ਿਆਦਾ ਫਿਨਿਸ਼ਿੰਗ ਦਾ ਵਰਕ ਕੀਤਾ ਹੋਇਆ ਇਹਨਾਂ ਤੇ, ਬਲੈਕ ਨਾਲ ਵਰਕ ਕੀਤਾ ਹੋਇਆ। ਵਰਕ ਮੈਂ ਤੁਹਾਨੂੰ ਨੇੜੇ ਤੋਂ ਦਿਖਾ ਦਿੰਨੀ ਆ। ਬਿਲਕੁਲ ਸਿੰਗਲ ਟਾਂਕੇ ਦਾ ਕੰਮ ਆ, ਐਦਾਂ ਨਹੀਂ ਹੈਗੀ ਵੀ ਬਹੁਤ ਜ਼ਿਆਦਾ ਹੈਵੀ ਵਰਕ ਹੈਗਾ ਲੱਗ ਰਿਹਾ ਦੇਖਣ ਨੂੰ, ਬਿਲਕੁਲ ਪਤਾ ਵੀ ਨਹੀਂ ਲੱਗ ਰਿਹਾ ਇਹ ਵੀ ਵਰਕ ਕੀਤਾ ਹੋਇਆ ਜਾਂ ਡਿਜ਼ਾਈਨਿੰਗ ਆ ਗਈ, ਦੂਸਰੇ ਲੋਟ ਪ੍ਰਿੰਟਿੰਗ ਆ ਗਈ। ਆਹ ਵਾਲਾ ਇਹਦਾ ਘੇਰਾ ਆਊਗਾ, ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਸੂਟ ਬਣਿਆ ਹੋਇਆ ਇਹਦਾ ਫਰੰਟ, ਆਹ ਵਾਲਾ ਇਹਦਾ ਕੰਮ ਆਊਗਾ ਬਾਜੂ ਤੇ, ਆਹ ਵਾਲੇ ਇਹਦੇ ਬਾਜੂ ਬਣੇ ਹੋਏ ਨੇ। ਬਹੁਤ ਜ਼ਿਆਦਾ ਵਧੀਆ ਗੁੱਡ ਕੁਆਲਿਟੀ ਦੀ ਕਾਟਨ ਲੱਗੀ ਹੋਈ ਹੈਗੀ ਇਹਨੂੰ, ਲਾਈਨਿੰਗ ਦੀ ਬਿਲਕੁਲ ਵੀ ਨੀਡ ਨਹੀਂ ਹੈਗੀ। ਜੇ ਮੇਰੀ ਭੈਣਾਂ ਚਾਹੁੰਦੀਆਂ ਨੇ ਤਾਂ ਲਵਾ ਵੀ ਸਕਦੀਆਂ ਨੇ, ਵੈਸੇ ਲੋੜ ਹੈ ਨਹੀਂ ਗੀ। ਵਿਦਆਊਟ ਲਾਈਨਿੰਗ ਤੁਸੀਂ ਇਹਨੂੰ ਸਟਿਚਿੰਗ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਜਿਹਾ ਪਿਆਰਾ ਜਿਹਾ ਇਹਦੇ ਨਾਲ ਪਿਓਰ ਦਾ ਦੁਪੱਟਾ ਲੱਗਿਆ ਹੋਇਆ। ਵਰਕ ਦੇਖੋ ਦੁਪੱਟੇ ਦਾ ਕਿੰਨਾ ਜ਼ਿਆਦਾ ਸੋਹਣਾ ਗਾ, ਦੇਖ ਸਕਦੇ ਹੋ ਤੁਸੀਂ। ਇਹਨਾਂ ਦਾ ਸੂਟਾਂ ਦਾ ਸਾਈਜ਼ ਤੁਹਾਨੂੰ ਵੀਡੀਓ ਤੇ ਨਾ ਵੀ ਪਤਾ ਲੱਗੇ, ਪਰ ਜਦੋਂ ਤੁਹਾਡੇ ਕੋਲ ਤੱਕ ਪਹੁੰਚਣਗੇ ਉਦੋਂ ਬਹੁਤ ਜ਼ਿਆਦਾ ਵਧੀਆ ਲੱਗਣਗੇ ਤੁਹਾਨੂੰ ਸੂਟ। ਇਹਦੇ ਵਿੱਚ ਰੋਜ਼ ਵਾਲੇ ਫਲਾਵਰ ਬਣੇ ਹੋਏ ਨੇ, ਦੇਖ ਸਕਦੇ ਹੋ। ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ, ਲਾਈ ਇੰਨੀ ਜ਼ਿਆਦਾ ਲਾਈਟ weight work ਕੀਤਾ ਹੋਇਆ ਇਹਦੇ ਤੇ ਵੀ ਇਹ ਵਰਕ ਵਾਲੇ ਸੂਟ ਨੇ ਜਾਂ ਪ੍ਰਿੰਟ ਸੂਟ ਨੇ। ਕਾਟਨ ਦੀ ਲੈਸ ਲੱਗੀ ਹੋਈ ਹੈ ਇਹਨੂੰ ਬਲੈਕ ਕਲਰ ਦੀ।
ਵਧੀਆ ਖੁੱਲ੍ਹਾ ਡੁੱਲਾ ਪਿਓਰ ਦਾ ਦੁਪੱਟਾ ਗਾ, ਦੇਖ ਸਕਦੇ ਹੋ ਤੁਸੀਂ। ਇਹ ਸੀ ਇਹਦੇ ਵਿੱਚ ਪਹਿਲਾ ਕਲਰ ਫਰੋਜ਼ੀ, ਲਾਈਟ ਫਰੋਜ਼ੀ ਕਲਰ। ਗਰਮੀ ਵਾਲੇ ਬਹੁਤ ਜ਼ਿਆਦਾ ਮਿੱਠੇ ਤੇ ਪਿਆਰੇ ਜਿਹੇ ਸ਼ੇਡ ਨੇ। ਡਾਰਕ ਕਲਰ ਨਹੀਂ ਹੈਗੇ ਇਹਦੇ ਵਿੱਚ ਆਪਣੇ ਕੋਲੇ, ਲਾਈਟ ਲਾਈਟ ਹੀ ਸ਼ੇਡ ਨੇ ਸਾਰੇ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ, ਦੇਖ ਸਕਦੇ ਹੋ ਤੁਸੀਂ। ਆਹ ਸੀਗਾ ਪਹਿਲਾ ਕਲਰ। ਅਗਲਾ ਕਲਰ ਹੈਗਾ ਇਹਦੇ ਵਿੱਚ ਪਿਸਤਾ। ਦੇਖੋ ਜੀ ਕਿੰਨੇ ਜਾ ਕਿੰਨਾ ਜ਼ਿਆਦਾ ਪਿਆਰਾ ਜਿਹਾ ਸ਼ੇਡ ਹੈਗਾ ਪਿਸਤਾ ਕਲਰ ਦਾ ਸੂਟ। ਬਹੁਤ ਜ਼ਿਆਦਾ ਵਧੀਆ ਸੂਟ ਨੇ ਅੱਜ ਵਾਲੇ। ਆਹ ਵਾਲਾ ਇਹਦਾ ਬਾਜੂ ਵਰਕ ਬਣਿਆ ਹੋਇਆ। ਕਾਟਨ ਤੁਸੀਂ ਇੰਨੀ ਜ਼ਿਆਦਾ ਗੁੱਡ ਕੁਆਲਿਟੀ ਦੀ ਆ, ਤੁਸੀਂ ਸੋਚ ਵੀ ਨਹੀਂ ਸਕਦੇ, ਇੰਨਾ ਜ਼ਿਆਦਾ ਵਧੀਆ ਨੂੰ ਬੇਸ ਲੱਗਿਆ ਹੋਇਆ ਹੈਗਾ। ਤੇ ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਆਹ ਵਾਲਾ ਦੁਪੱਟਾ ਗਾ ਇਹਦੇ ਨਾਲ ਰੱਖਿਆ ਹੋਇਆ। ਦੇਖੋ ਦੁਪੱਟਾ ਕਿੰਨਾ ਖੁੱਲ੍ਹਾ ਡੁੱਲਾ ਗਾ, ਰੋਜ਼ ਵਾਲੇ ਫਲਾਵਰ ਬਣੇ ਹੋਏ ਨੇ ਦੁਪੱਟੇ 'ਚ। ਆਹ ਵਾਲਾ ਵਰਕ ਸਾਈਡਾਂ ਤੇ ਆ, ਕਾਟਨ ਦੀ ਲੈਸ ਲੱਗੀ ਹੋਈ ਹੈਗੀ। ਇਹਨਾਂ ਵਿੱਚ ਕੋਈ ਵੀ ਕਲਰ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆ, ਆਪਣਾ ਸਕਰੀਨ ਤੇ ਨੰਬਰ ਦਿੱਤਾ ਹੁੰਦਾ, ਤੁਸੀਂ ਸਾਨੂੰ WhatsApp ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੀ ਨਹੀਂ ਹੈਗੀ, ਸਿਰਫ ਔਨਲਾਈਨ ਪੇਮੈਂਟ ਆਪਾਂ ਕਰਵਾਉਂਦੇ ਹੁੰਦੇ ਹਾਂ। ਔਨਲਾਈਨ ਪੇਮੈਂਟ ਕਰਵਾ ਕੇ ਤੁਸੀਂ ਸੂਟ ਆਪਣੇ ਘਰ ਤੱਕ ਮੰਗਵਾ ਸਕਦੇ ਹੋ। ਇਹਨਾਂ ਦਾ ਸੂਟਾਂ ਦਾ ਪੰਦਰਾਂ ਸੌ ਰੁਪਇਆ ਰੇਟ ਰਹਿਣ ਵਾਲਾ ਗਾ, ਸ਼ਿਪਿੰਗ ਫ੍ਰੀ ਹੋਊਗੀ। ਪੰਦਰਾਂ ਸੌ 'ਚ ਤੁਹਾਡੇ ਘਰ ਤੱਕ ਪਹੁੰਚੂਗਾ ਇਹ ਸੂਟ। ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਪਿਆਰਾ ਜਿਹਾ ਪੀਸ ਬਣਿਆ ਹੋਇਆ। ਅਗਲਾ ਕਲਰ ਹੈਗਾ ਆਪਣੇ ਕੋਲੇ ਮੈਚਿੰਗ। ਇੱਕ ਤੋਂ ਇੱਕ ਵੱਧ ਸੋਹਣੇ ਸੂਟ ਨੇ ਅੱਜ ਆਪਣੇ ਕੋਲੇ ਵਰਕ ਵਾਲੀ, summer collection ਆ ਸਾਰੀ, ਦੇਖ ਸਕਦੇ ਹੋ। ਅਗਲਾ ਕਲਰ ਆ ਗਾ, ਇਹਦੀ ਗ੍ਰੇ ਕਲਰ ਦੀ ਸ਼ਰਟ ਆ, ਪੀਚ ਕਲਰ ਦਾ ਵਰਕ ਕੀਤਾ ਹੋਇਆ ਉੱਤੇ ਘੇਰੇ ਤੇ, ਤੇ ਪੀਚ ਕਲਰ ਦੀ ਇਹਦੇ ਨਾਲ ਬਾਟਮ ਰੱਖੀ ਹੋਈ ਆ ਪਲੇਨ, ਦੇਖ ਸਕਦੇ ਹੋ। ਪਲੇਨ ਬਾਟਮ ਆ ਪੀਚ ਕਲਰ ਦੀ। ਆਹ ਵਾਲਾ ਡਿਜ਼ਾਈਨ ਹੈਗਾ ਫਰੰਟ ਤੇ ਬਣਿਆ ਹੋਇਆ। ਆਹ ਦੋ ਫਲਾਵਰ ਆਉਣਗੇ ਉੱਪਰ।
ਆਹ ਵਾਲਾ ਘੇਰੇ ਤੇ ਕੰਮ ਕੀਤਾ ਹੋਇਆ। ਦੇਖੋ ਜੀ, ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਵਰਕ ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਨੀਟ ਐਂਡ ਕਲੀਨ ਹੈਗਾ। ਬਹੁਤ ਜ਼ਿਆਦਾ ਲਾਈਟ weight ਕੰਮ ਕੀਤਾ ਹੋਇਆ ਵਾ। ਇਹਦੇ ਨਾਲ ਪਿਓਰ ਦਾ ਦੁਪੱਟਾ ਰੱਖਿਆ ਹੋਇਆ। ਬਹੁਤ ਜ਼ਿਆਦਾ ਸੋਹਣੇ ਜਿਹੇ ਦੁਪੱਟੇ ਨੇ ਇਹਨਾਂ ਦੇ ਨਾਲ ਰੱਖੇ ਹੋਏ, ਦੇਖ ਸਕਦੇ ਹੋ। ਟੂ ਸਾਈਡ ਵਰਕ ਕੀਤਾ ਹੋਇਆ ਦੁਪੱਟਿਆਂ ਤੇ। ਕਲਰ ਕੰਬੀਨੇਸ਼ਨ ਦੇਖੋ ਕਿੰਨਾ ਜ਼ਿਆਦਾ ਸੋਹਣਾ ਗਾ, ਗ੍ਰੇ ਦਾ ਤੇ ਪੀਚ ਦਾ। ਆਹ ਵਾਲੀ ਇਹਦੀ ਫਾਈਨਲ ਲੁੱਕ ਆ ਗਈ ਜਿਹੜੀ ਆਪਾਂ ਤੁਹਾਨੂੰ ਦਿਖਾ ਰਹੇ ਹਾਂਗੇ। ਦੁਪੱਟਾ ਵਰਕ ਕੀਤਾ ਹੋਇਆ। ਇਹਦੇ ਵਿੱਚ ਆਪਣੇ ਕੋਲੇ ਦੋ ਕਲਰ ਨੇ। ਇੱਕ ਕਲਰ ਹੈਗਾ ਆਪਣੇ ਕੋਲੇ ਪੀਚ, ਇਹ ਵਾਲਾ। ਇਹ ਵਾਲੇ ਸੂਟਾਂ ਦਾ ਰੇਟ ਰਹੂਗਾ ਸਾਢੇ ਸੋਲਾਂ ਸੌ ਰੁਪਈਆ, ਸੋਲਾਂ ਸੌ ਪੰਜਾਹ। ਇੱਕ ਆਪਣੇ ਕੋਲੇ ਪੀਚ ਕਲਰ ਹੈ, ਦੂਸਰਾ ਆਪਣੇ ਕੋਲੇ ਹੈਗਾ ਪਿੰਕ ਕਲਰ। ਇੱਕ ਆਪਣੇ ਕੋਲੇ ਇਹਦੇ ਵਿੱਚ ਪਿੰਕ ਕਲਰ ਦਾ ਸੂਟ ਆ। ਵਧੀਆ ਗਰਮੀਆਂ 'ਚ ਪਾਉਣ ਵਾਲੇ ਪਾਰਟੀ ਵੇਅਰ ਸੂਟ ਨੇ ਇਹ। ਬੇਸ ਇਹਨਾਂ ਦਾ ਬਹੁਤ ਜ਼ਿਆਦਾ ਵਧੀਆ ਲੱਗਿਆ ਹੋਇਆ ਇਹਨਾਂ ਨੂੰ, ਦੇਖ ਸਕਦੇ ਹੋ ਤੁਸੀਂ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ। ਇਹਦੇ ਵਿੱਚ ਆਪਣੇ ਦੋ ਕੋਲੇ ਦੋ ਕਲਰ ਨੇ, ਪਹਿਲਾਂ ਵਾਲੇ ਸੂਟਾਂ 'ਚ ਆਪਣੇ ਕੋਲੇ ਦੋ ਕਲਰ ਸੀਗੇ। ਬਹੁਤ ਜ਼ਿਆਦਾ ਸੋਹਣਾ ਵਰਕ ਕੀਤਾ ਹੋਇਆ ਇਹਦੇ ਉੱਤੇ ਵੀ। ਦੇਖੋ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਬਣੇ ਹੋਏ ਨੇ, ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਇਹਨਾਂ ਵਿੱਚੋਂ ਕੋਈ ਵੀ ਕਲਰ ਪਸੰਦ ਆ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋਗੇ। ਜਿਹੜਾ ਅਗਲਾ ਕਲਰ ਹੈਗਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਗਾ। ਇਹਦਾ ਸਟੱਫ ਕੁਛ ਨਿਊ ਆਇਆ ਗਾ, ਬਿਲਕੁਲ ਨਵਾਂ ਜਿਹਾ। ਇਹ ਕਟਰਾਈ ਦੀ ਤਰ੍ਹਾਂ ਸਟੱਫ ਹੈਗਾ, ਜਿੱਦਾਂ ਕਟਰਾਈ ਦਾ ਹੁੰਦਾ ਗਾ ਇਦਾਂ ਸਟੱਫ ਆ ਇਹਦਾ। ਇਹਦਾ ਤੁਸੀਂ ਪਹਿਲਾਂ ਵਰਕ ਦੇਖੋ, ਵਰਕ ਕਿੰਨਾ ਜ਼ਿਆਦਾ ਸੋਹਣਾ ਗਾ। ਬਿਲਕੁਲ ਲਾਈਟ weight ਕੰਮ ਆ ਸਾਰੇ ਆ ਸਾਰੇ ਸੂਟਾਂ ਤੇ ਜਿਹੜਾ ਵਰਕ ਕੀਤਾ ਹੋਇਆ। ਆਹ ਵਾਲਾ ਇਹਦਾ ਘੇਰਾ ਬਣਿਆ ਹੋਇਆ, ਆਹ ਵਾਲਾ ਫਲਾਵਰ ਘੇਰੇ ਤੇ ਆਊਗਾ।
ਇੱਕ ਵਾਲਾ ਫਲਾ ਇੱਕ ਆਹ ਵਾਲਾ ਫਲਾਵਰ ਬਣਿਆ ਹੋਇਆ ਗਾ। ਜੋ ਇਹਦੇ ਨਾਲ ਦੁਪੱਟਾ ਗਾ, ਉਹ ਬਹੁਤ ਜ਼ਿਆਦਾ ਪਿਆਰਾ ਜਿਹਾ ਡਿਜ਼ਾਈਨਰ ਜਿਹਾ ਪੀਸ ਬਣਿਆ ਹੋਇਆ ਗਾ। ਵਧੀਆ ਸੌਫਟ ਵਾਲੀ ਮਸਲੀਨ ਦਾ ਦੁਪੱਟਾ ਲੱਗਿਆ ਹੋਇਆ ਇਹਦੇ ਨਾਲ, ਦੇਖ ਸਕਦੇ ਹੋ ਤੁਸੀਂ। ਆਹ ਵਾਲੀ ਫਾਈਨਲ ਲੁੱਕ ਆਊਗੀ ਇਹਦੀ ਸੂਟ ਦੀ। ਦੇਖੋ ਦੁਪੱਟਾ ਕਿੰਨਾ ਜ਼ਿਆਦਾ ਵਧੀਆ ਗਾ, ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਦੁਪੱਟਾ ਹੈਗਾ ਇਹਦਾ। ਇਹ ਸੀਗਾ ਇਹ ਵਾਲਾ ਸੂਟ। ਇਹ ਆਪਣੇ ਕੋਲੇ ਸਿੰਗਲ ਪੀਸ ਹੀ ਆ, ਬਿਲਕੁਲ ਨਿਊ ਸਟੱਫ ਆਇਆ ਇਹ ਕਟਰਾਈ ਦੀ ਵਾਂਗ। ਇਹਨੂੰ ਵੀ ਲਾਈਨਿੰਗ ਦੀ ਬਿਲਕੁਲ ਵੀ ਨੀਡ ਨਹੀਂ ਹੈਗੀ, ਵਿਦਆਊਟ ਲਾਈਨਿੰਗ ਤੁਸੀਂ ਸਟਿਚਿੰਗ ਕਰਵਾ ਸਕਦੇ ਹੋ। ਇਹ ਸੀਗੀ ਆਪਣੇ ਕੋਲੇ ਅੱਜ ਵਾਲੀ ਕਲੈਕਸ਼ਨ। ਇਹਨਾਂ ਵਿੱਚੋਂ ਕੋਈ ਵੀ ਸੂਟ ਕਿਸੇ ਵੀ ਮੇਰੀ ਭੈਣ ਨੂੰ ਪਸੰਦ ਆਗਾ ਤਾਂ ਤੁਸੀਂ ਸਾਨੂੰ WhatsApp ਤੇ ਕੰਟੈਕਟ ਕਰ ਸਕਦੇ ਹੋਗੇ। ਸਕਰੀਨ ਤੇ ਆਪਣਾ ਨੰਬਰ ਚੱਲਦਾ ਹੁੰਦਾ। ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ। ਧੰਨਵਾਦ।